ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਦਿਲਚਸਪੀ ਦਿਖਾਈ ਤੇ ਲੋਕ ਉਤਾਵਲੇ ਸੀ ਇਸ ਗੱਲ ਦੇ ਕਿ ਛੇਤੀ ਨੋਟੀਫਾਈ ਹੋ ਜੇ ਤੇ ਅਸੀਂ ਆਪਣਾ ਕੰਮ ਸ਼ੁਰੂ ਕਰ ਸਕੀਏ। ਸੋ ਤੀਹ ਤਾਰੀਖ ਨੂੰ ਨੋਟੀਫਿਕੇਸ਼ਨ ਹੋ ਗਿਆ ਤੇ ਅੱਜ ਜਿਹੜਾ ਪੋਰਟਲ ਲਾਂਚ ਕੀਤਾ ਹੈ, ਵੈਬਸਾਈਟ ਲਾਂਚ ਕੀਤੀ ਹੈ ਸਰ ਨੇ, ਇਸ ਦੇ ਵਿੱਚ ਹਰ ਚੀਜ਼ ਕਲੀਅਰ ਕਰਤੀ। ਜਿਹੜਾ ਐਪਲੀਕੇਸ਼ਨ ਫਾਰਮ ਹੈ, ਉਸ ਦੀ ਫੀਸ ਹੈ, ਕਿੱਥੇ ਜਮ੍ਹਾਂ ਕਰਨਾ ਹੈ, ਉਹ ਸਾਰਾ ਕੁਝ ਅਸੀਂ ਉਸ ਦੇ ਵਿੱਚ ਬੜਾ ਕਲੀਅਰ ਕੀਤਾ ਹੈ ਤੇ ਬੜਾ ਸਿੰਪਲ ਕੀਤਾ ਹੈ। ਔਰ ਉਸ ਤੋਂ ਬਿਨਾਂ ਅਸੀਂ ਨੋਡਲ ਅਫਸਰ, ਕੰਪਲੇਂਟ ਸੈਂਟਰ ਸਾਰੇ ਡਿਸਟ੍ਰਿਕਟ ਹੈੱਡਕੁਆਟਰ ਤੇ ਵੀ, ਇੱਥੇ ਚੰਡੀਗੜ੍ਹ ਹੈੱਡਕੁਆਟਰ ਤੇ ਵੀ, ਟੂ ਅਸਿਸਟ the people, ਕਿ ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ ਕਿਸੇ ਦੱਸਣ ਦੇ ਵਿੱਚ, ਕਿਤੇ ਪੁੱਛਣ ਦੇ ਵਿੱਚ, ਉਹ ਸਾਰਾ ਕੁਝ ਅਸੀਂ ਸਿੰਪਲੀਫਾਈ ਕਰਕੇ ਅੱਜ ਜਿਸ ਕਿਸੇ ਦੀ ਜ਼ਮੀਨ ਡੀਐਸਆਰ ਦੇ ਵਿੱਚ ਆਈ ਹੋਈ ਹੈ, ਉਹ ਅੱਜ ਹੀ ਅਪਲਾਈ ਕਰ ਸਕਦਾ। ਅੱਜ ਹੀ ਅਪਲਾਈ ਕਰੇਗਾ ਤੇ ਲੈਟਰ ਆਫ ਇੰਟੈਂਟ ਜਾਰੀ ਹੋ ਜਾਏਗਾ। ਲੈਟਰ ਆਫ ਇੰਟੈਂਟ ਜਾਰੀ ਹੋਣ ਤੋਂ ਬਾਅਦ ਉਹ ਜਿਹੜੀਆਂ ਦੂਜੀਆਂ ਫਾਰਮੈਲਿਟੀਆਂ ਨੇ, ਸੀਆ ਦੀ ਪਰਮਿਸ਼ਨ ਹੈ ਜਿਹੜੀ ਅੱਜ ਜਿਸ ਤਰ੍ਹਾਂ ਦੱਸਿਆ ਚੀਮਾ ਸਾਹਿਬ ਨੇ, ਜੋ ਸਾਡੀ ਸੀਆ ਜੋ ਹੈ, State Environment Impact Assessment Authority, ਉਸ ਤੋਂ ਤੇ ਪੋਲਿਊਸ਼ਨ ਕੰਟਰੋਲ ਬੋਰਡ ਤੋਂ ਉਹ ਜਿਹੜੀਆਂ ਉੱਥੋਂ ਈਸੀ ਤੇ ਐਨਓਸੀ ਲੈ ਲੈਣਗੇ। ਪਹਿਲਾਂ ਇਹ ਬਹੁਤ ਵੱਡੀ ਦਿੱਕਤ ਸੀ ਕਿ ਮਹਿਕਮਾ ਈਸੀ ਲੈਂਦਾ ਸੀ, ਐਨਓਸੀ ਲੈਂਦਾ ਸੀ, ਪਰ ਹੁਣ ਅਸੀਂ ਅਮੈਂਡਡ ਪਾਲਿਸੀ ਦੇ ਵਿੱਚ ਇਹ ਕਰਤਾ ਕਿ ਜੋ ਵੀ ਬੰਦਾ ਆਪਣੀ ਆਪਣੀ ਜ਼ਮੀਨ ਤੇ ਖੁਦ ਵੀ ਮਾਈਨਿੰਗ ਕਰਨਾ ਚਾਹੁੰਦਾ ਜਾਂ ਲੀਜ਼ ਤੇ ਦੇਣਾ ਚਾਹੁੰਦਾ, ਤਾਂ ਉਹ ਬੰਦਾ ਖੁਦ ਵੀ ਖੁਦ ਹੀ ਲਊਗਾ ਉਹ ਸੀਆ ਦੇ ਤੋਂ ਪਰਮਿਸ਼ਨ ਵੀ ਤੇ ਪੋਲਿਊਸ਼ਨ ਕੰਟਰੋਲ ਬੋਰਡ ਤੋਂ ਵੀ। ਕਿਉਂਕਿ ਕਈ ਲੋਕਾਂ ਦੀ ਇਹ ਇੱਛਾ ਸੀ, ਜਦੋਂ ਅਸੀਂ ਅਮੈਂਡਡ ਪਾਲਿਸੀ ਲੈ ਕੇ ਆਉਂਦੀ ਹੈ ਤਾਂ ਅਸੀਂ ਸਾਰੇ ਸਟੇਕ ਹੋਲਡਰ ਦੀ ਮੀਟਿੰਗ ਬੁਲਾਈ ਸੀ, ਜਿਹਦੇ ਵਿੱਚ ਕ੍ਰੈਸ਼ਰ ਵਾਲੇ ਵੀ ਸੀ, ਠੇਕੇਦਾਰ ਵੀ ਸੀ, ਆਮ ਲੋਕ ਵੀ ਸੀ, ਤਾਂ ਕਿ ਕੋਈ ਇਹ ਨਾ ਕਹਿ ਸਕੇ ਕਿ ਸਾਡਾ ਸੁਝਾਅ ਇਹਦੇ ਵਿੱਚ ਤੁਸੀਂ ਸ਼ਾਮਲ ਨਹੀਂ ਕੀਤਾ, ਕਿਉਂਕਿ ਵੱਧ ਉਹ ਜਾਣਦੇ ਸੀ ਜਿਹੜੇ ਲੋਕ ਇਸ ਧੰਦੇ ਨਾਲ ਜੁੜੇ ਹੋਏ ਸੀ। ਸੋ ਅਸੀਂ ਸਾਰਿਆਂ ਦੇ ਸੁਝਾਅ ਲੈ ਕੇ ਇਹ ਤੈਅ ਕੀਤਾ ਕਿ ਸੀਆ ਤੋਂ ਜਿਹੜੀ ਪਰਮਿਸ਼ਨ ਹੈ ਉਹ ਵੀ ਖੁਦ ਲੈ ਲੈਣ। ਸੋ ਅੱਜ ਹੀ ਡੀਐਸਆਰ ਦੀ ਜਿਹਨਾਂ ਦੀ ਹੋਈ ਹੋਈ ਹੈ ਉਹ ਅਪਲਾਈ ਕਰ ਸਕਦੇ ਆ, ਤੇ ਜੋ ਡੀਐਸਆਰ ਦੇ ਵਿੱਚ ਆਉਣਾ ਚਾਹੁੰਦੇ ਆ ਉਹ ਵੀ ਡਿਪਾਰਟਮੈਂਟ ਨੂੰ ਦੱਸਣਗੇ ਤੇ ਡਿਪਾਰਟਮੈਂਟ ਇਮੀਡੀਏਟ ਕਾਰਵਾਈ ਕਰਦੇ ਆ ਉਹ ਸਾਰਿਆਂ ਦੀ ਜਿਹੜੀ ਡੀਐਸਆਰ ਹੈ ਉਹ ਵੀ ਤੁਰੰਤ ਬਣਾਈ ਜਾਊਗੀ। ਤੇ ਇਸ ਤੋਂ ਬਾਅਦ ਡੀਐਸਆਰ ਦੇ ਲਈ, ਸੀਆ ਦੀ ਪਰਮਿਸ਼ਨ ਦੇ ਲਈ, ਪੋਲਿਊਸ਼ਨ ਕੰਟਰੋਲ ਬੋਰਡ ਦੀ ਐਨਓਸੀ ਦੇ ਲਈ, ਉਹਦੇ ਲਈ ਵੀ ਅਸਿਸਟ ਕਰਨ ਦੇ ਲਈ ਅਸੀਂ ਸਾਰੇ ਆਪਣੇ ਡਿਪਾਰਟਮੈਂਟ ਦੇ ਬੰਦੇ ਡਿਪਿਊਟ ਕੀਤੇ ਨੇ ਤਾਂ ਜੋ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਹੁਣ ਪਿਛਲੇ ਸਮਿਆਂ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਬਣਾਏ ਹੋਏ ਸੀ ਕਿ ਸਾਰੇ ਪੰਜਾਬ ਨੇ ਤੇਰਾਂ ਬਲਾਕਾਂ ਦੇ ਵਿੱਚ ਵੰਡਤਾ ਸੀ ਤੇ ਇੱਕ ਇੱਕ ਬਲਾਕ ਦੀ ਜ਼ਿੰਮੇਵਾਰੀ ਆਪ ਹੀ ਲੈ ਲਈ ਸੀ ਉਹਨਾਂ ਨੇ। ਹੁਣ ਹਰ ਬੰਦਾ ਠੇਕੇਦਾਰ ਹੋ ਜਾਏਗਾ, ਮੋਨੋਪੋਲੀ ਖਤਮ ਹੋ ਜਾਏਗੀ, ਟਰਾਂਸਪੇਰੈਂਸੀ ਹੋ ਜਾਏਗੀ ਤੇ ਜਿਹੜੇ ਲੋਕਾਂ ਦੀਆਂ ਜ਼ਮੀਨਾਂ ਸੀ ਜਿੱਥੇ ਰੇਤਾ ਸੀ, ਉਹ ਲੋਕ ਖੁਦ ਕੰਮ ਕਰ ਨਹੀਂ ਸਕਦੇ ਸੀ ਤੇ ਠੇਕੇਦਾਰ ਉਹਨਾਂ ਨੂੰ ਰਾਹ ਨਹੀਂ ਦਿੰਦੇ ਸੀ। ਤੇ ਕਈ ਵਾਰੀ ਇਹ ਸ਼ਿਕਾਇਤਾਂ ਮਿਲਦੀਆਂ ਸੀ ਕਿ ਰਾਤ ਨੂੰ ਕਿਸੇ ਦਾ ਰੇਤਾ ਚੱਕ ਲਿਆ ਤੇ ਉਹ ਵਿਚਾਰਿਆਂ ਕੋਲੇ ਕੋਈ ਅਲਟਰਨੇਟਿਵ ਨਹੀਂ ਸੀ। ਜੇ ਕੋਈ ਚੁਕਾਉਂਦਾ ਸੀ ਤਾਂ ਉਹਨਾਂ ਨੂੰ ਅੱਧੇ ਪੈਸੇ ਦਿੱਤੇ ਜਾਂਦੇ ਸੀ ਜਾਂ ਪੈਸੇ ਨਹੀਂ ਦਿੱਤੇ ਜਾਂਦੇ ਸੀ। ਸੋ ਉਹ ਵੀ ਸਾਰੀਆਂ ਗੱਲਾਂ ਜਿਹੜੀਆਂ ਉਹ ਹੁਣ ਦੂਰ ਹੋ ਗਈਆਂ। ਤੇ ਇਸ ਦੇ ਨਾਲ ਇੱਕ ਤਾਂ ਮਾਰਕੀਟ ਦੇ ਵਿੱਚ ਸੈਂਡ ਤੇ ਗ੍ਰੈਵਲ ਹੈ ਜਿਹੜਾ ਵੱਡੀ ਮਾਤਰਾ ਦੇ ਵਿੱਚ ਆ ਜਾਏਗਾ, ਕਿਉਂਕਿ ਹਰ ਕੋਈ ਆਪਣੀ ਜ਼ਮੀਨ ਪੁੱਟ ਸਕਦਾ, ਤੇ ਇਸ ਦੇ ਨਾਲ ਰੇਟਾਂ ਦੇ ਵਿੱਚ ਵੀ ਕਮੀ ਆਊਗੀ। ਸੋ ਪੰਜਾਬ ਦੇ ਲਈ ਇਹ ਮੈਂ ਸਮਝਦਾ ਪੰਜਾਬ ਦੇ ਲੋਕਾਂ ਦੇ ਲਈ ਇੱਕ ਬਹੁਤ ਵੱਡੀ ਜਿੱਥੇ ਪ੍ਰਾਪਤੀ ਹੋਏਗੀ, ਉੱਥੇ ਸਰਕਾਰ ਦਾ ਜਿਹੜਾ ਰੈਵਨਿਊ ਹੈ ਉਹ ਸਰਕਾਰ ਦਾ ਰੈਵਨਿਊ ਇਹਦੇ ਨਾਲ ਬਹੁਤ ਵਧੇਗਾ। ਤੇ ਜਿਹੜੀ ਕ੍ਰੈਸ਼ਰ ਨੇ, ਹੁਣ ਪਿਛਲੇ ਸਮਿਆਂ ਦੇ ਵਿੱਚ ਕ੍ਰੈਸ਼ਰ ਬੰਦ ਹੀ ਪਈ ਸੀ ਕਿਉਂਕਿ ਕ੍ਰੈਸ਼ਰਾਂ ਕੋਲੇ ਮਟੀਰੀਅਲ ਨਹੀਂ ਸੀ ਤੇ ਮਟੀਰੀਅਲ ਲੈ ਕੇ ਕਿੱਥੋਂ ਆਉਂਦੇ ਉਹ। ਸੋ ਹੁਣ ਜਿੰਨੇ ਕ੍ਰੈਸ਼ਰ ਨੇ, ਕ੍ਰੈਸ਼ਰ ਵੱਡੀ ਇੰਡਸਟਰੀ ਹੈ, ਕਰੀਬ ਚਾਰ ਸੌ ਪੱਚੀ ਦੇ ਲਵੇ ਪੰਜਾਬ ਦੇ ਵਿੱਚ ਕ੍ਰੈਸ਼ਰ ਨੇ। ਸੋ ਕ੍ਰੈਸ਼ਰ ਇੰਡਸਟਰੀ, ਕਿਉਂਕਿ ਇੰਡਸਟਰੀ ਦੇ ਨਾਲ ਹੀ ਸਾਰਾ ਰੁਜ਼ਗਾਰ ਵੀ ਵੱਧਦਾ ਤੇ ਇੰਡਸਟਰੀ ਦੇ ਨਾਲ ਹੀ ਡਿਵੈਲਪਮੈਂਟ ਹੁੰਦੀ ਹੈ। ਸੋ ਜ਼ਿਆਦਾਤਰ ਕ੍ਰੈਸ਼ਰਾਂ ਵਾਲਿਆਂ ਕੋਲੇ ਜ਼ਮੀਨਾਂ ਆਪਣੀਆਂ ਨੇ, ਸੋ ਆਪਣੀਆਂ ਜ਼ਮੀਨਾਂ ਦੀ ਪਟਾਈ ਕਰ ਸਕਣਗੇ ਤੇ ਸਰਕਾਰ ਨੂੰ ਰਾਇਲਟੀ ਦੇਣਗੇ ਤੇ ਸਾਰੀ ਇੰਡਸਟਰੀ ਚੱਲ ਜੇਗੀ। ਸੋ ਇੰਡਸਟਰੀ ਦੇ ਲਈ ਵੀ ਇੱਕ ਬਹੁਤ ਵੱਡਾ ਫਾਇਦੇ ਵਾਲਾ ਕੰਮ ਹੋਏਗਾ। ਸੋ ਅੱਜ ਇਹ ਪੋਰਟਲ ਚੱਲਿਆ ਤਾਂ ਮੈਂ ਸਾਰਿਆਂ ਨੂੰ ਵਧਾਈ ਵੀ ਦਿੰਦਾ। ਤੇ ਬਾਕੀ ਜਿਸ ਤਰ੍ਹਾਂ ਕੱਲ੍ਹ ਸੈਸ਼ਨ ਦੇ ਵਿੱਚ ਗੱਲ ਹੋਈ ਸੀ ਕਿ ਕੇਂਦਰ ਸਰਕਾਰ ਦੇ ਧੱਕਿਆਂ ਦੀ ਗੱਲ ਚੱਲੀ ਸੀ ਕਿ ਸਾਡੇ ਨਾਲ ਇਸ ਤਰ੍ਹਾਂ ਦੇ ਧੱਕੇ ਕੀਤੇ ਜਾ ਰਹੇ ਨੇ, ਸੋ ਅੱਜ ਮਾਈਨਿੰਗ ਦੇ ਵਿੱਚ ਵੀ ਮੈਂ ਕਹਿਣਾ ਚਾਹੁੰਦਾ ਕਿ ਮਾਈਨਿੰਗ ਦੇ ਵਿੱਚ ਵੀ ਸਾਡੇ ਨਾਲ ਜ਼ਿਆਦਤੀ ਹੋ ਰਹੀ ਹੈ। ਪੰਜਾਬ ਦੇ ਵਿੱਚ ਪੋਟਾਸ਼ ਮਿਲੀ ਹੈ ਔਰ ਪੋਟਾਸ਼ ਇੱਕ ਐਸਾ ਮਿਨਰਲ ਹੈ ਜਿਹੜਾ ਪੂਰੇ ਦੇਸ਼ ਦੇ ਵਿੱਚ ਨਹੀਂ ਕਿਤੇ ਮਿਲਦਾ, ਸਾਰੇ ਦਾ ਸਾਰਾ ਇੰਪੋਰਟ ਹੁੰਦਾ ਹੈ।
ਤੇ ਸਾਡੇ ਮੁਕਤਸਰ ਦੇ ਲਾਗੇ ਤੇ ਅਬੋਹਰ ਦੇ ਏਰੀਆ ਦੇ ਵਿੱਚ ਪੋਟਾਸ਼ ਮਿਲੀ ਹੈ। ਇਹ ਰਾਜਸਥਾਨ ਦੇ ਐਡਜੋਇਨਿੰਗ ਨੇ ਇਹ ਏਰੀਏ, ਤੇ ਰਾਜਸਥਾਨ ਦੇ ਵਿੱਚ ਵੀ ਮਿਲੀ ਹੈ। ਸੋ ਮੈਂ ਜਿਹੜੀ ਗੱਲ ਕਹਿ ਰਿਹਾ ਕਿ ਡਿਸਕ੍ਰਿਮੀਨੇਸ਼ਨ ਦੀ, ਪਿੱਛੇ ਸਾਡੀ ਉੜੀਸਾ ਦੇ ਵਿੱਚ ਮੀਟਿੰਗ ਹੋਈ ਸੀ ਮਾਈਨਜ਼ ਮਿਨਿਸਟਰ ਦੀ, ਸਾਰੇ ਆਲ ਓਵਰ ਇੰਡੀਆ ਦੀ, ਤਾਂ ਉੱਥੇ ਵੀ ਮੈਂ ਮੁੱਦਾ ਚੁੱਕਿਆ ਸੀ। ਤਾਂ ਉੱਥੇ ਕਿਹਾ ਸੀ ਮੈਂ ਕਿ ਜੋ ਰਾਜਸਥਾਨ ਦਾ ਏਰੀਆ ਹੈ ਉੱਥੇ ਇੱਕ ਸੌ ਅਠਵੰਜਾ ਜਗ੍ਹਾ ਤੇ ਡਰਿਲਿੰਗ ਹੋਈ ਹੈ, ਇੱਕ ਸੌ ਅਠਵੰਜਾ ਜਗ੍ਹਾ ਤੇ। ਮਤਲਬ ਡਰਿਲ ਕਰਕੇ ਪਤਾ ਲਾਉਂਦੇ ਆ ਕਿ ਪੋਟਾਸ਼ ਕਿੱਥੇ ਪਈ ਹੈ, ਕਿਹੀ ਜੀ ਪਈ ਹੈ, ਕਿੰਨੀ ਮਾਤਰਾ 'ਚ ਪਈ ਹੈ। ਪਰ ਪੰਜਾਬ ਦੇ ਏਰੀਏ ਦੇ ਵਿੱਚ ਸਿਰਫ ਤੇ ਸਿਰਫ ਨੌ ਜਗ੍ਹਾ ਡਰਿਲ ਹੋਈ ਹੈ, ਔਰ ਉੱਥੇ ਇੱਕ ਸੌ ਅਠਵੰਜਾ ਜਗ੍ਹਾ ਡਰਿਲ ਹੋ ਕੇ ਉੱਥੇ ਆਕਸ਼ਨ ਵੀ ਹੋ ਗਈ, ਪਰ ਸਾਡੇ ਨੌ ਜਗ੍ਹਾ ਹੋਈ ਹੈ। ਮੈਂ ਉੱਥੇ ਗੱਲ ਰੱਖੀ ਸੀ ਜਦੋਂ ਉੜੀਸਾ ਸਾਡੀ ਮੀਟਿੰਗ ਹੋਈ ਹੈ, ਤਾਂ ਮਾਣਯੋਗ ਜਿਹੜੇ ਸੈਂਟਰ ਦੇ ਵਜ਼ੀਰ ਨੇ ਜੀ ਕਿਸ਼ਨ ਰੈੱਡੀ ਜੀ, ਮੈਂ ਉਹਨਾਂ ਨੂੰ ਜਦੋਂ ਬੇਨਤੀ ਕੀਤੀ, ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਕਿਹੜਾ ਉੱਥੇ ਜਾਇਓ ਤੇ ਆ ਕੇ ਫਿਰ ਆਪਾਂ ਦਿੱਲੀ ਮਿਲਦੇ ਹਾਂ। ਮੈਂ ਉਸ ਤੋਂ ਬਾਅਦ ਮੁਕਤਸਰ ਵੀ ਗਿਆ, ਉੱਥੇ ਜਾ ਕੇ ਲੋਕਾਂ ਨੂੰ ਕਈ ਤੇ ਗਲਤਫਹਿਮੀ ਹੋ ਗਈਆਂ ਸੀ, ਕਹਿੰਦੇ ਕਿਤੇ ਜ਼ਮੀਨਾਂ ਅਕਵਾਇਰ ਕਰਨਗੇ, ਪਰ ਉਹ ਸਾਰੀ ਗੱਲ ਕਲੀਅਰ ਕੀਤੀ, ਕਿਉਂਕਿ ਡਰਿਲ ਦੇ ਨਾਲ ਨਿਕਲਣੀ ਹੈ। ਸਾਢੇ ਚਾਰ ਸੌ ਮੀਟਰ ਧਰਤੀ ਦੇ ਨੀਚੇ ਹੈ, ਸੋ ਸਾਢੇ ਚਾਰ ਸੌ ਮੀਟਰ ਧਰਤੀ ਥੋੜ੍ਹੇ ਪੱਟੀ ਜਾ ਸਕਦੀ ਹੈ, ਉਹਦੇ ਡਰਿਲ ਦੇ ਨਾਲ ਨਿਕਲਣੀ। ਇੱਕ ਜਗ੍ਹਾ ਡਰਿਲ ਕੀਤੀ, ਪੱਚੀ ਏਕੜ ਚੋਂ ਚੱਕ ਲੂਗੀ ਉਹ। ਸੋ ਉਹ ਗਲਤਫਹਿਮੀਆਂ ਦੂਰ ਕੀਤੀਆਂ। ਤੇ ਹੁਣ ਪਿਛਲੇ ਢਾਈ ਮਹੀਨਿਆਂ ਤੋਂ ਮੈਂ ਸਮਾਂ ਮੰਗ ਰਿਹਾ ਮਾਣਯੋਗ ਕੇਂਦਰ ਦੇ ਮੰਤਰੀ ਜੀ ਕਿਸ਼ਨ ਰੈੱਡੀ ਜੀ ਨੂੰ ਮਿਲਣ ਦਾ, ਪਰ ਮੈਨੂੰ ਉੱਥੇ ਸਮਾਂ ਨਹੀਂ ਹਲੇ ਮਿਲਿਆ। ਸੋ ਮੈਂ ਇਹ ਸਮਝਦਾ ਵੀ ਇਹ ਰਾਜਨੀਤੀ ਅਲੱਗ ਚੀਜ਼ ਹੈ, ਪਰ ਇੱਕ ਉਹ ਮਿਨਰਲ ਜਿਹੜਾ ਅਸੀਂ ਸਾਰਾ ਇੰਪੋਰਟ ਕਰਦੇ ਹਾਂ ਤੇ ਜਿਹਦੇ ਨਾਲ ਸਾਡੀ ਵੱਡੀ ਜਿਹੜੀ ਵਿਦੇਸ਼ੀ ਮੁਦਰਾ ਬਚਦੀ ਆ, ਇਹ ਤੇ ਦੇਸ਼ ਦਾ ਸਵਾਲ ਹੈ ਨਾ। ਜੇ ਅਸੀਂ ਇੱਥੇ ਆਤਮ ਨਿਰਭਰ ਹੋ ਜਾਂਦੇ ਤਾਂ ਕਿੰਨੀ ਵੱਡੀ ਗੱਲ ਹੋਣੀ ਹੈ। ਸੋ ਇਸ ਗੱਲ ਨੂੰ ਪਹਿਲ ਦੇ ਆਧਾਰ ਤੇ ਉਹ ਉਮੀਦ ਹੈ, ਜਦੋਂ ਮੈਂ ਵਿਸ਼ਵਾਸ ਤਾਂ ਉਹਨਾਂ ਨੇ ਮੈਨੂੰ ਦਵਾਇਆ ਸੀ ਉੱਥੇ, ਤੇ ਹੁਣ ਜੇ ਮੀਟਿੰਗ ਦਾ ਸਮਾਂ ਦੇਣਗੇ ਤਾਂ ਮੈਂ ਉੱਥੇ ਉਹਨਾਂ ਨੂੰ ਇਹੀ ਬੇਨਤੀ ਕਰਨੀ ਆ ਵੀ ਇਹ ਪੰਜਾਬ ਦਾ ਸਵਾਲ ਨਹੀਂ ਹੈ, ਇਹ ਤਾਂ ਪੂਰੇ ਦੇਸ਼ ਦਾ ਸਵਾਲ ਹੈ। ਸੋ ਇਹਦੇ 'ਚ ਸਾਡਾ ਸਾਥ ਦਿਓ। ਸੋ ਜੇ ਅਸੀਂ ਉਸ ਗੱਲ ਦੇ ਵਿੱਚ ਕਾਮਯਾਬ ਹੁੰਦੇ ਹਾਂ ਤਾਂ ਇੱਕ ਪੰਜਾਬ ਦੇ ਲਈ ਵੀ ਵੱਡੀ ਪ੍ਰਾਪਤੀ ਹੈ ਇਹ, ਤੇ ਦੇਸ਼ ਦੇ ਲਈ ਵੀ ਇੱਕ ਬਹੁਤ ਵੱਡੀ ਪ੍ਰਾਪਤੀ ਮੈਂ ਕਹਿ ਸਕਦਾ ਇਹ ਹੋਏਗੀ। ਸੋ ਅੱਜ ਸੋ ਅੱਜ ਤੁਸੀਂ ਸਾਰੇ ਆਏ, ਤੁਹਾਡਾ ਧੰਨਵਾਦ, ਤੇ ਤੁਹਾਡੇ ਜਰੀਏ ਸਾਰੇ ਦੇਸ਼ ਨੂੰ, ਸਾਰੀ ਦੁਨੀਆ ਨੂੰ ਪਤਾ ਲੱਗੇਗਾ, ਕਿਉਂਕਿ ਫੋਰਨ ਦੇ ਵਿੱਚ ਬੈਠੇ ਵੀ ਬਹੁਤ ਲੋਕ ਜਿਹੜੇ ਐਨ ਆਰ ਆਈ ਨੇ, ਉਹਨਾਂ ਦੀਆਂ ਜ਼ਮੀਨਾਂ ਨੇ ਇੱਥੇ, ਉਹ ਵੀ ਆਪਣੀਆਂ ਜ਼ਮੀਨਾਂ ਦੀ ਦਹੀ ਸਹੀ ਦੇਖਭਾਲ ਨਹੀਂ ਕਰ ਸਕਦੇ ਸੀ ਤੇ ਉਹਨਾਂ ਦੀਆਂ ਜ਼ਮੀਨਾਂ ਦੇ ਵਿੱਚੋਂ ਵੀ ਰੇਤਾ ਬਜਰੀ ਇਸ ਤਰ੍ਹਾਂ ਉੱਠ ਜਾਂਦਾ ਸੀ। ਸੋ ਤੁਹਾਡੇ ਜਰੀਏ ਅੱਜ ਸਾਰਿਆਂ ਦੇ ਲਵੇ ਖਬਰ ਪਹੁੰਚੇਗੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੰਤਰੀ ਸਾਹਿਬ, ਜਿਹੜੇ ਆਪਸ਼ਨ ਪਹਿਲੇ ਹੀ ਚੱਲ ਰਹੇ ਆ ਪੁਆਇੰਟ ਖੱਡਾਂ ਹੈਗੀਆਂ, ਉਹਨਾਂ ਦੇ ਵਿੱਚ ਵੀ ਕੋਈ ਬਦਲਾਅ ਕੀਤਾ ਜਾ ਰਿਹਾ ਤੇ ਨਾਲ ਹੀ।
ਇਹ ਪਾਲਿਸੀ ਅਮੈਂਡਡ ਪਾਲਿਸੀ ਪਾਸ ਹੋਈ ਸੀ ਤਾਂ ਉਸ ਸਮੇਂ ਤੋਂ ਹੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਦਿਲਚਸਪੀ ਦਿਖਾਈ।
ਇੱਕ ਇਸ ਤੋਂ ਪਹਿਲਾਂ ਤੁਹਾਡਾ ਪੋਰਟਲ ਬਣਿਆ ਸੀਗਾ, ਪਿਛਲੀ ਸਰਕਾਰ ਦੇ ਦੋ ਸਾਲ, ਤੁਹਾਡੇ ਤਿੰਨ ਸਾਲ, ਪੰਜ ਸਾਲ ਪੋਰਟਲ ਦੇ ਜ਼ਰੀਏ ਫਰਜ਼ੀ ਰਾਇਲਟੀ ਦੀ ਪਰਚੀ ਕੱਢ ਕੇ ਪੂਰੇ ਪੰਜਾਬ 'ਚ ਮਾਫੀਆ ਚੱਲੀ। ਤੁਸੀਂ ਹਿੰਮਤ ਕੀਤੀ, ਚਲੋ ਪਰਚਾ ਹੋ ਗਿਆ, ਸਾਈਬਰ ਕ੍ਰਾਈਮ ਨੇ ਕਰਤਾ, ਇੱਕ ਬੰਦਾ ਫੜਿਆ ਗਿਆ ਅੱਖਾਂ ਪੂੰਝਣ ਵਾਸਤੇ ਕਿ ਡਿਪਾਰਟਮੈਂਟ ਨੂੰ ਤਾਂ ਕਿ ਜਿੰਨੀ ਕਿ ਜਿੰਨੀ ਕਿ ਇੱਕ ਤਾਂ ਮੁਲਾਜ਼ਮ ਫੜਿਆ ਗਿਆ, ਅਫਸਰ ਫੜਿਆ ਗਿਆ, ਜੋ ਵੀ। ਲੇਕਿਨ ਜਿਹੜੀ ਕਰੋੜਾਂ ਦੀ ਰਾਇਲਟੀ ਦੀ ਪਰਚੀ ਚੋਰੀ ਹੋਈ ਜਾਂ ਚੋਰੀ ਕੀਤੀ ਜਿਹੜੀ ਆ ਕੇ ਫਰਜ਼ੀ ਬਣੀ ਹੈ, ਉਹਦੀ ਰਿਕਵਰੀ ਕਿਵੇਂ ਕਰੋਗੇ? ਕਿਉਂਕਿ ਠੇਕੇਦਾਰਾਂ ਨੇ ਤਾਂ ਉਹਨਾਂ ਨੇ ਕੁਝ ਨੇ ਕੈਨੇਡਾ 'ਚ ਬਹਿ ਕੇ, ਸਿੰਗਾਪੁਰ 'ਚ ਬਹਿ ਕੇ ਉਹਨਾਂ ਤੇ ਸਾਈਟਾਂ ਬਣਾਈਆਂ ਤੇ ਪੰਜਾਬ 'ਚ ਪਰਚਾ ਦਰਜ ਹੋਇਆ, ਫੜਿਆ ਵੀ ਗਿਆ ਕਿ, ਲੇਕਿਨ ਜਿਹੜੀ ਉਹ ਮਲਟੀ ਕਰੋੜ ਜਿਹੜੀ ਉੱਥੇ ਰਾਇਲਟੀ ਚੋਰੀ ਹੋਈ ਅਲੱਗ-ਅਲੱਗ ਉਹਦੇ ਤੋਂ ਆ ਕੇ ਇੱਕ ਅਫਸਰ ਵੀ ਜ਼ਿਆਦਾ ਇਨਵੋਲਵ ਨਹੀਂ ਕੀਤੇ, ਇਹ ਰਾਇਲਟੀ ਵਾਪਸ ਹੀ ਕਿਵੇਂ ਚੋਰੀ ਕਿਵੇਂ ਵਾਪਸ ਲੈ ਕੇ ਆਓ? ਕਿਉਂਕਿ ਉਹ ਤਾਂ ਆਇਡੈਂਟੀਫਾਈ ਨਹੀਂ ਹੋ ਪਾ ਰਹੇ ਬੰਦੇ। ਤੁਸੀਂ ਨਵਾਂ
ਦੇਖੋ, ਗੱਲ ਇਸ ਤਰ੍ਹਾਂ ਹੈ, ਇਹ ਕੋਈ ਅੱਜ ਦੀ ਨਹੀਂ ਚੱਲ ਰਹੀ ਸੀ, ਇਹ ਦੋ ਹਜ਼ਾਰ ਉੱਨੀ ਤੋਂ ਚੱਲ ਰਹੀ ਸੀ।
ਉਹੀ ਤਾਂ ਮੈਂ ਕਹਿ ਰਿਹਾ, ਪਿਛਲੀ
ਸੁਣੋ, ਦੋ ਹਜ਼ਾਰ ਉੱਨੀ ਤੋਂ ਚੱਲ ਰਹੀ ਸੀ, ਚੱਲੀ ਗਈ, ਸਾਈਟਾਂ ਬਦਲ ਬਦਲ ਕੇ ਜਿਹੜੇ ਕ੍ਰਾਈਮ ਵਾਲਿਆਂ ਨੇ, ਦੇਖੋ ਸਾਈਬਰ ਕ੍ਰਾਈਮ ਜੋ ਹੈ ਅੱਜ ਆਪਾਂ ਰੋਜ਼ ਅਖਬਾਰਾਂ 'ਚ ਵੀ ਪੜ੍ਹਦੇ ਹਾਂ, ਹਰ ਤਰੀਕੇ ਉਹਨਾਂ ਦੇ ਲਵੇ ਨੇ। ਦੋ ਹਜ਼ਾਰ ਉੱਨੀ ਤੋਂ ਇਸ ਤਰੀਕੇ ਨਾਲ ਚਲਾ ਰਹੇ ਤੇ ਜਾਣਕਾਰੀ ਦੇ ਵਿੱਚ ਨਹੀਂ ਆਏ, ਪਰ ਸਾਡੇ ਕੋਲੇ ਛੇ ਜਨਵਰੀ ਨੂੰ ਜਿੱਦੇ ਸਾਨੂੰ ਪਤਾ ਲੱਗਿਆ, ਅਸੀਂ ਉਸੇ ਦਿਨ ਐਕਸ਼ਨ ਲਿੱਤਾ, ਐਫ ਆਈ ਆਰ ਕਰਾਈ, ਫਿਰ ਸਾਈਬਰ ਦੇ ਵਿੱਚ ਦਿੱਤਾ ਤੇ ਲੋਕ ਬੜੇ ਸ਼ਾਤਰ ਨੇ, ਹਾਈ ਕੋਰਟ ਚਲੇ ਗਏ, ਅਸੀਂ ਉੱਥੇ ਪਲੀਡ ਕੀਤਾ। ਸੋ ਅਸੀਂ ਇਹਦੀ ਜੇ ਕਹੀਏ ਵੀ ਕਿੰਨੀਆਂ ਪਰਚੀਆਂ ਨਿਕਲੀਆਂ, ਉਹ ਤਾਂ ਕਿਤੇ ਅਵੇਲੇਬਲ ਹੈ ਨਹੀਂ ਸੀ, ਪਰ ਅਸੀਂ ਜਿਹੜਾ ਇਹ ਕ੍ਰਾਈਮ ਹੈ ਫੜ ਲਿਆ ਤੇ ਇਸ ਦੀ ਸਾਈਬਰ ਕ੍ਰਾਈਮ ਇਨਵੈਸਟੀਗੇਸ਼ਨ ਕਰ ਰਿਹਾ। ਜੋ ਵੀ ਇਹਦੇ 'ਚ ਦੋਸ਼ੀ ਪਾਏ ਗਏ ਉਹਨਾਂ ਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਪੂਰੇ ਚੀਫ ਇੰਜੀਨੀਅਰ ਬੇਦੀ ਸਾਹਿਬ ਨੇ ਜੋ ਲਿਖਿਆ ਸੀਗਾ ਵੀ ਆਹ ਬੰਦੇ ਦੋਸ਼ੀ ਨੇ, ਉਹ ਤਾਂ ਅਰੈਸਟ ਵੀ ਨਹੀਂ ਹੋ ਪਾਏਗਾ ਡਿਪਾਰਟਮੈਂਟ।
ਦੇਖੋ, ਐਫ ਆਈ ਆਰ ਤਾਂ ਹੋਈ ਹੈ ਨਾ ਉਹਨਾਂ ਦੀ, ਐਫ ਆਈ ਆਰ ਹੋਈ ਹੈ ਤਾਂ ਅਰੈਸਟ ਵੀ ਹੋਣਗੇ ਉਹ। ਜੋ ਵੀ ਦੇਖੋ ਕਾਰਵਾਈ ਹੋਣੀ ਹੈ ਕਾਨੂੰਨੀ ਤੌਰ ਤੇ, ਕਾਨੂੰਨ ਦੇਖੋ ਪੰਜਾਬ ਸਰਕਾਰ ਦੀ ਭ੍ਰਿਸ਼ਟਾਚਾਰ ਦੇ ਪ੍ਰਤੀ ਜ਼ੀਰੋ ਟੋਲਰੈਂਸ ਪਾਲਿਸੀ ਹੈ। ਆ ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਵੱਡੇ ਵੱਡੇ ਅਧਿਕਾਰੀ ਨੇ ਜਿਹੜੇ ਉਹ ਵੀ ਹਟਾਏ ਗਏ ਨੇ, ਕਿਸੇ ਦਾ ਕੋਈ ਲਿਹਾਜ਼ ਨਹੀਂ ਹੈ। ਆ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਜੋ ਵੀ ਕੁਛ ਆਇਆ ਸਾਹਮਣੇ ਸੀ, ਸਾਰਾ ਰਗੜ ਕੇ ਰੱਖਤਾ।
ਮੰਤਰੀ ਸਾਹਿਬ, ਰੈਵਨਿਊ ਦਾ ਕੋਈ ਟੀਚਾ ਹੈ? ਕਿੰਨਾ ਰੈਵਨਿਊ ਹੋਏਗਾ?
ਰੈਵਨਿਊ ਜਿਸ ਤਰੀਕੇ ਦੇ ਨਾਲ ਸਾਨੂੰ ਲੋਕਾਂ ਦੀਆਂ ਆਫਰਾਂ ਆ ਰਹੀਆਂ ਨੇ, ਹਰ ਕੋਈ ਇਹਦੇ 'ਚ ਹਿੱਸਾ ਲੈਣਾ ਚਾਹੁੰਦਾ, ਸ਼ਾਮਲ ਹੋਣਾ ਚਾਹੁੰਦਾ, ਤੁਹਾਨੂੰ ਫਿਗਰ ਤਾਂ ਨਹੀਂ ਹਾਲੀ ਦੱਸ ਸਕਦੇ, ਪਰ ਸਾਨੂੰ ਉਮੀਦ ਹੈ ਕਿ ਬਹੁਤ ਚੰਗਾ ਰੈਵਨਿਊ ਹੈ ਜਿਹੜਾ ਉਹ ਆਏਗਾ।
ਦਰਿਆਵਾਂ ਨੂੰ ਬਚਾਉਣ ਲਈ ਵੀ ਰੱਖਿਆ ਕਿ ਦਰਿਆਵਾਂ ਦੇ ਕੰਢਿਆਂ ਦੇ ਤੇ ਵੀ ਰੇਤਾ ਉੱਥੇ ਵੀ ਠੇਕੇ ਤੇ ਦਿੰਦੇ ਸੀ ਆਮ ਲੋਕ ਜਿਹੜੇ ਚੋਰੀ ਕਰਦੇ ਸੀਗੇ, ਉਹਦੇ ਨਾਲ ਦਰਿਆਵਾਂ ਨੂੰ ਵੱਡਾ ਖਤਰਾ ਹੋ ਜਾਂਦਾ ਸੀਗਾ, ਤੇ ਉਹਨਾਂ ਨੂੰ ਬਚਾਉਣ ਲਈ ਵੀ ਰੱਖਿਆ ਹੈਗਾ ਪਾਲਿਸੀ।
ਮੰਤਰੀ ਸਾਹਿਬ
ਦੇਖੋ, ਦਰਿਆਵਾਂ ਨੂੰ ਬਚਾਉਣ ਦੇ ਲਈ ਵੀ ਹੈ, ਇਹ ਗੱਲਾਂ ਦੋ ਨੇ ਉਹਦੇ 'ਚ। ਹੁਣ ਦਰਿਆ ਨੇ ਤਾਂ ਵਹਿਣਾ, ਦਰਿਆ ਦੇ ਵਿੱਚੋਂ ਜੇ ਰਸਤਾ ਨਹੀਂ ਹੋਏਗਾ ਤਾਂ ਫਿਰ ਦਰਿਆ ਦਾ ਰਸਤਾ ਬਦਲ ਲੂਗਾ। ਹੁਣ ਵਿਚਾਲੋਂ ਤਾਂ ਰੇਤਾ ਚੱਕਣਾ ਪਊਗਾ, ਜੇ ਕਿਤੇ ਨਹੀਂ ਵੀ ਅਲਾਉ ਹੁੰਦਾ। ਹੁਣ ਰਾਵੀ ਤੇ ਬਿਆਸ ਦੀ ਗੱਲ ਮੈਂ ਕਰ ਲਾਂ, ਉੱਥੇ ਬਾਰਡਰ ਏਰੀਏ ਕਰਕੇ ਉੱਥੇ ਰਿਸਟ੍ਰਿਕਟ ਕੀਤਾ ਹੋਇਆ, ਬਟ ਹੁਣ ਦਰਿਆ ਨੇ ਵਹਿਣਾ, ਪਾਣੀ ਆਉਣਾ ਹੀ ਆਉਣਾ। ਜੇ ਦਰਿਆ ਦੇ ਵਿਚਾਲੇ ਰੇਤਾ ਇਸ ਹੱਦ ਤੱਕ ਪਿਆ ਤਾਂ ਦਰਿਆ ਤਾਂ ਫਿਰ ਰਸਤੇ ਤੋਂ ਵਹੂਗਾ, ਸਾਈਡਾਂ ਤੋਂ ਹੋ ਜਾਏਗਾ।
ਇਹ ਸਾਈਡਾਂ ਸਾਈਡਾਂ ਤੇ ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਦਰਿਆਵਾਂ ਦੇ ਸਾਈਡਾਂ ਤੇ ਉਹ ਵੱਡਾ ਖਤਰਾ ਬਣ ਜਾਂਦਾ ਜੀ ਫਿਰ ਜੇ ਉਹ ਦੇਣਗੇ।
ਹਾਂ, ਉਹਦੇ ਲਈ ਅਸੀਂ ਡੀਸਿਲਟਿੰਗ ਦੀ ਗੱਲ ਕਰ ਰਹੇ ਹਾਂ, ਪਰ ਉਹ in the interest of public ਹੈ। ਉੱਥੇ ਕਈ ਵਾਰੀ ਇਸ ਤਰ੍ਹਾਂ ਹੋ ਜਾਂਦਾ, ਜਿਵੇਂ ਮੈਂ ਕਿਹਾ ਕਿ ਅਸੀਂ ਵਿਚਾਲੋਂ ਰੇਤਾ ਦਾ ਚੁਕਾਉਣਾ, ਦਰਿਆ ਤੇ ਖਾਲੀ ਕਰਨਾ, ਤਾਂ ਹੀ ਦਰਿਆ ਵਹੂਗਾ ਨਾ, ਤੇ ਨਹੀਂ ਤਾਂ ਪਾਣੀ ਨੇ ਆਪਣਾ ਰਸਤਾ ਬਦਲ ਕੇ ਲੋਕਾਂ ਦੇ ਘਰਾਂ 'ਚ ਵੱਟ ਜਾਣਾ, ਲੋਕਾਂ ਦੇ ਖੇਤਾਂ ਨੂੰ ਖੋਰ ਦੇਣਾ ਉਹਨਾਂ ਨੇ। ਸੋ ਅਸੀਂ ਉਹਦੇ ਲਈ ਸਾਰਾ ਕੰਮ ਕਰ ਰਹੇ ਹਾਂ ਤਾਂ ਕਿ ਕੋਈ ਨੁਕਸਾਨ ਨਾ ਹੋਵੇ ਤੇ ਉੱਥੇ ਕਿਸੇ ਨਾਲ ਕੋਈ ਜ਼ਿਆਦਤੀ ਵੀ ਨਾ ਹੋਵੇ, ਉਹ ਅਸੀਂ ਸਾਰਾ ਕਰ ਰਹੇ ਹਾਂ।
ਲੋਕਾਂ ਨੂੰ ਸਸਤਾ ਕਦੋਂ ਮਿਲੇਗਾ? ਹੁਣ ਤਾਂ ਤੁਸੀਂ ਸ਼ੁਰੂਆਤ ਕੀਤੀ ਹੈ, ਦੋ ਮਹੀਨੇ ਲੱਗਣੇ, ਤਿੰਨ ਮਹੀਨੇ ਹੈ। ਲੋਕਾਂ ਨੂੰ ਹੁਣ ਤਾਂ ਤਿੰਨ ਸਾਲ ਤੋਂ ਮਹਿੰਗਾ ਹੀ ਚੱਕਦੇ ਆ ਰਹੇ ਨੇ, ਉਹਨਾਂ ਨੂੰ ਕਦੋਂ ਆਏਗਾ ਸਸਤਾ, ਕਦੋਂ ਮਿਲੇਗਾ?
ਜ਼ਰੂਰੀ ਸਸਤਾ ਮਿਲੂ।
ਤੁਸੀਂ ਦੇਖੋਗੇ ਹੁਣ ਆਹ ਪਾਲਿਸੀ ਲਾਗੂ ਹੋ ਜਾਂਦੇ ਹੋ, ਰੇਤਾ ਬਜਰੀ ਟੋਟਲੀ ਆਮ ਹੋ ਜਾਣਾ।
ਕਦੋਂ ਮਿਲਦਾ?
ਜਿਵੇਂ ਮੈਂ ਪਹਿਲਾਂ ਦੱਸਿਆ ਕਿ ਕੋਈ ਪ੍ਰੋਬਲਮ ਰਹਿਣੀ, ਸਪਲਾਈ ਇੰਨੀ ਹੋ ਜਾਣੀ ਆ।
ਸਪਲਾਈ ਵੱਧ ਜਾਣੀ, ਸਪਲਾਈ ਵੱਧ ਜਾਣੀ ਆਪਣੇ ਆਪ।
ਦੇਖੋ, ਡਿਮਾਂਡ ਤੇ ਸਪਲਾਈ ਹੁੰਦੀ ਆ। ਅੱਜ ਡਿਮਾਂਡ ਜ਼ਿਆਦੇ ਹੈ, ਸਪਲਾਈ ਘੱਟ ਹੈ ਤੇ ਰੇਤਾ ਤੇਜ਼ ਹੋ ਗਿਆ। ਜਦੋਂ ਸਪਲਾਈ ਇੰਨੀ ਹੋ ਜਾਣੀ ਆ, ਹਰ ਕੋਈ ਮਾਲ ਚੱਕੀ ਫਿਰਨਾ, ਹਰ ਇੱਕ ਨੇ ਆਪਣਾ ਮਾਲ ਪੱਟਣਾ ਤੇ ਮੰਡੀ 'ਚ ਵੇਚਣਾ। ਜਦੋਂ ਖਰੀਦਾਰ ਹੀ ਨਹੀਂ, ਖਰੀਦਾਰ ਘੱਟ ਨੇ ਤੇ ਵੇਚਣ ਵਾਲੇ ਜ਼ਿਆਦੇ ਨੇ, ਤਾਂ ਨੇਚਰਲੀ ਸਸਤਾ ਹੋ ਜਾਣਾ, ਸਸਤਾ ਹੋਏਗਾ।
ਮੰਤਰੀ ਸਾਹਿਬ, ਜਿਹੜੀ ਪੰਚਾਇਤੀ ਜ਼ਮੀਨ ਚੋਂ ਰਾਇਲਟੀ ਮਿਲੂਗੀ, ਉਹਦਾ ਹਿੱਸਾ ਪਿੰਡ ਦੀ ਪੰਚਾਇਤ ਨੂੰ ਮਿਲੇਗਾ ਕਿ ਨਹੀਂ?
ਪੰਚਾਇਤਾਂ ਨੂੰ ਸਾਰਾ, ਪੰਚਾਇਤਾਂ ਸਰਕਾਰ ਦੀਆਂ ਹੀ ਨੇ, ਜੋ ਪੈਸਾ ਹੈ ਸਹੀ ਪੈਸਾ ਸਰਕਾਰ ਦੇ ਖਜ਼ਾਨੇ 'ਚ ਆਵੇ। ਪੰਚਾਇਤਾਂ ਨੇ ਵੀ ਪਿੰਡਾਂ ਤੇ ਖਰਚਣਾ ਤੇ ਸਰਕਾਰਾਂ ਨੇ ਵੀ ਉੱਥੇ ਹੀ ਖਰਚਣਾ। ਉਹ ਜਿਸ ਤਰੀਕੇ ਦਾ ਵੀ ਹਿੱਸਾ ਹੋਏਗਾ, ਜੋ ਪੰਚਾਇਤ ਅੱਗੇ ਡੀਸੀ ਨੇ ਡਿਸਾਈਡ ਕਰਨਾ, ਉਹਨਾਂ ਨੂੰ ਸਾਰੀ ਅਥੋਰਾਈਜ਼ ਕੀਤਾ ਹੋਇਆ।
ਗੋਇਲ ਸਾਹਿਬ, ਉੱਨੀ ਸੌ ਬਾਨਵੇਂ ਤੋਂ ਪਹਿਲਾਂ ਇਕੱਲੀ ਇਕੱਲੀ ਖੱਡ ਦੀ ਬੋਲੀ ਹੈ ਜਿਹੜੀ ਉਹ ਹੁੰਦੀ ਰਹੀ ਆ। ਉਹਦੇ ਬਾਅਦ ਚਲੋ ਠੀਕ ਆ, ਸਰਕਾਰਾਂ ਬਦਲ ਗਈਆਂ, ਆਪਣਾ ਹਿੱਸੇਦਾਰੀ ਹੁੰਦੀ ਰਹੀ, ਇਹ ਕਲੱਬ ਹੁੰਦੀ ਰਹੀ। ਜਿਵੇਂ ਤੁਸੀਂ ਤੇਰਾਂ ਕਹਿ ਕੇ ਵੀ ਤੇਰਾਂ ਸਾਈਟਾਂ ਬਣਾਤੀਆਂ। ਪਹਿਲਾਂ ਇਕੱਲੀ ਇਕੱਲੀ ਖੱਡ ਦੀ ਸੀ, ਉਹਦਾ ਹਿੱਸਾ ਹੈ ਜਿਹੜਾ ਪ੍ਰੋਪਰ ਇੱਕ ਪਿੰਡ ਦੀ ਜਿਹੜੀ ਪੰਚਾਇਤ ਸੀ ਉਹਨੂੰ ਜਾਂਦਾ ਸੀਗਾ, ਪਿੰਡ ਦੇ ਵਿਕਾਸ ਵਾਸਤੇ ਲੱਗਦਾ ਸੀਗਾ। ਇਹ ਪਿਛਲੇ ਲੰਬੇ ਸਮੇਂ ਤੋਂ ਬੰਦ ਆ, ਇਸ ਕਰਕੇ ਜਿਹੜਾ ਪਿੰਡਾਂ ਦੀ ਡਿਵੈਲਪਮੈਂਟ ਨਹੀਂ ਹੋ ਰਹੀ, ਇਸੇ ਕਰਕੇ ਪਿੰਡਾਂ ਦੀਆਂ ਸੜਕਾਂ ਟੁੱਟ ਰਹੀਆਂ, ਪਿੰਡਾਂ ਦਾ ਵਿਕਾਸ ਰੁਕਿਆ ਹੋਇਆ। ਕੀ ਤੁਹਾਡੀ ਸਰਕਾਰ ਇੱਦਾਂ ਦਾ ਕੋਈ ਇੰਸ਼ੋਰ ਕਰੇਗੀ ਕਿ ਜਿਹੜੀ ਰਾਇਲਟੀ ਦਾ ਪੈਸਾ ਹੈ ਉਹ ਪਿੰਡ ਨੂੰ ਮਿਲੇ?
ਦੇਖੋ, ਅਸੀਂ ਇਹਦੇ ਵਿੱਚ ਜਿਹੜਾ ਡੀਐਮਐਫ ਹੈ, ਡਿਸਟ੍ਰਿਕਟ ਮਿਨਰਲ ਜਿਹੜਾ ਫੰਡ ਹੈ, ਅਸੀਂ ਉਹਦੇ 'ਚ ਵਾਧਾ ਵੀ ਕੀਤਾ ਤੇ ਅਸੀਂ ਉਸ ਪੈਸੇ ਨੂੰ ਸਹੀ ਢੰਗ ਦੇ ਨਾਲ ਵਰਤੀਏ। ਉਸ ਐਨਵਾਇਰਮੈਂਟ ਫੰਡ ਵੀ ਹੈ ਜਿਹੜਾ, ਅਸੀਂ ਉਹਨਾਂ ਜਗ੍ਹਾ ਤੇ ਵਰਤਣਾ ਜਿੱਥੇ due to crusher, due to mining ਉੱਥੇ ਕੋਈ ਨੁਕਸਾਨ ਹੁੰਦਾ, ਬੇਸ਼ੱਕ ਸੜਕਾਂ ਨੂੰ ਨੁਕਸਾਨ ਹੋਵੇ, ਬੇਸ਼ੱਕ ਐਨਵਾਇਰਮੈਂਟ ਨੂੰ ਨੁਕਸਾਨ ਹੋਵੇ, ਉੱਥੇ ਜੋ ਵੀ ਐਕਟੀਵਿਟੀ ਕਰਨੀ ਸੀ ਸਾਰਾ ਫੰਡ ਉੱਥੇ ਵਰਤਣਾ। ਤੇ ਜਿਹੜੀ ਤੁਸੀਂ ਗੱਲ ਕਰਦੇ ਹੋ ਕਿ ਪਹਿਲਾਂ ਇਸ ਤਰ੍ਹਾਂ ਹੋਇਆ ਤੇ ਇਸ ਤਰ੍ਹਾਂ ਇਹਨਾਂ ਨੇ ਕੀਤਾ, ਦੇਖੋ ਮੈਂ ਉਸ ਗੱਲ 'ਚ ਜਾਣਾ ਨਹੀਂ ਚਾਹੁੰਦਾ, ਪਰ ਇਹ ਸੱਚਾਈ ਹੈ ਕਿ ਤੇਰਾਂ ਬਲਾਕਾਂ ਦੇ ਵਿੱਚ ਵੰਡ ਕੇ ਇਹਨਾਂ ਨੇ ਸਾਰੇ ਤੇ ਕਬਜ਼ਾ ਕਰ ਲਿਆ ਸੀ। ਤੇ ਉਸ ਤੋਂ ਬਾਅਦ ਡੀਸਿਲਟਿੰਗ ਡੀਸਿਲਟਿੰਗ ਨੂੰ ਮੈਂ ਵਿਧਾਨ ਸਭਾ ਦੇ ਵਿੱਚ ਉਹ ਕੈਬਨਿਟ ਨੋਟ ਪੇਸ਼ ਕੀਤਾ ਸੀ ਪਿਛਲੀ ਸਰਕਾਰ ਦਾ ਕਿ ਡੀਸਿਲਟਿੰਗ ਨੂੰ ਲੀਗਲਾਈਜ਼ ਕਰ ਲਿਆ ਸੀ ਇਹਨਾਂ ਨੇ, ਕੈਬਨਿਟ ਨੋਟ ਦੇ ਰਾਹੀਂ ਲੀਗਲਾਈਜ਼ ਕਰ ਲਿਆ ਸੀ ਕਿ ਇੱਥੇ ਅਸੀਂ ਚੱਕ ਨਹੀਂ ਸਕਦੇ ਤੇ ਸਾਡਾ ਖਰਚਾ ਜ਼ਿਆਦਾ ਆ ਜਾਣਾ, ਤੇ ਅਸੀਂ ਠੇਕੇਦਾਰ ਨੂੰ ਚੁਕਾਤਾ ਕਿ ਠੇਕੇਦਾਰ ਕਮਲਾ ਵੀ ਸਾਡਾ ਖਰਚਾ ਤੇ ਜ਼ਿਆਦਾ ਆ ਜੂ, ਉਹਦਾ ਘੱਟ ਆ ਜਾਊਗਾ। ਸੋ ਇਸ ਤਰ੍ਹਾਂ ਦੀਆਂ ਬਹੁਤ ਗੱਲਾਂ ਹੋਈਆਂ ਨੇ, ਜੇ ਤੁਸੀਂ ਵੀ ਜਾਣਦੇ ਆ ਤੇ ਅਸੀਂ ਵੀ ਜਾਣਦੇ ਹਾਂ। ਸੋ ਅਸੀਂ ਉਹਨਾਂ ਗੱਲਾਂ ਨੂੰ ਟਰਾਂਸਪੇਰੈਂਟ ਢੰਗ ਦੇ ਨਾਲ ਬਿਲਕੁਲ ਲੋਕਾਂ ਦੇ ਸਾਹਮਣੇ ਸ਼ੀਸ਼ੇ ਦੀ ਤਰ੍ਹਾਂ ਗੱਲ ਸਾਫ਼ ਕੀਤੀ ਹੈ। ਕੱਲੀ ਕੱਲੀ ਗੱਲ ਅਸੀਂ ਕਲੀਅਰ ਕੀਤੀ ਹੈ, ਇਹਦੇ 'ਚ ਕੋਈ ਕਿਸੇ ਨੂੰ ਪਰੇਸ਼ਾਨੀ ਨਹੀਂ ਹੋ ਸਕਦੀ ਤੇ ਸਾਰੀ ਗੱਲ ਬਿਲਕੁਲ ਕਲੀਅਰ ਹੋ ਕੇ ਲੋਕਾਂ ਦੇ ਸਾਹਮਣੇ ਆ ਜਾਏਗੀ। Thank you.
ਤਿੰਨ ਸਾਲ ਲੱਗ ਗਏ ਨਾ ਸਰ ਇਸ ਮਾਮਲੇ ਦਾ।
ਦੇਖੋ, ਤੁਹਾਨੂੰ ਦਾ ਪੂਰੀ ਜਿਹੜੀ ਪਾਲਿਸੀ ਬਣੀ ਆ, ਉਹਦੀ ਡਿਟੇਲ ਸਟੱਡੀ ਜਿਹੜੀ ਆ, ਉਹ ਤੁਸੀਂ ਬਾਰਾਂ ਵਜੇ ਦੇਖੋਗੇ। ਤੁਹਾਨੂੰ ਡਿਟੇਲ ਸਟੱਡੀ ਕਰਾਈ ਜਾਊਗੀ ਕੀ ਕੀ ਪਾਲਿਸੀ ਦੇ ਵਿੱਚ ਚੇਂਜ ਹੋ ਜਾਣਗੀਆਂ, ਕੀ ਕੀ ਉਹਦੀ ਪੂਰੀ ਮਾਈਨਿਊਟਲੀ ਮੈਂ ਸਮਝਦਾ ਤੁਸੀਂ ਸਾਰੇ ਜਣੇ ਸਟੱਡੀ ਕਰੋਗੇ। ਤੁਸੀਂ ਬਾਰਾਂ ਵਜੇ ਕਿਹੜੀ ਜਗ੍ਹਾ ਹੈ?
Taj hotel.
Taj hotel 'ਚ ਪਹੁੰਚੋ ਤੇ ਉੱਥੇ ਤੁਹਾਨੂੰ ਕੱਲੀ ਕੱਲੀ ਗੱਲ ਦੀ ਸਟੱਡੀ ਕਰਾਈ ਜਾਊ ਔਰ ਤੁਹਾਨੂੰ ਵੀ ਸਾਰਾ ਕਨਸੈਪਟ ਜਿਹੜਾ ਬਾਜਵਾ ਸਾਹਿਬ ਤੁਹਾਨੂੰ ਮੈਨੂੰ ਲੱਗਦਾ ਕਈ ਵਾਰ ਸਕਿਪ ਕਰਦੇ ਨੇ, ਉਹ ਪੂਰਾ ਉੱਥੇ ਸਮਝ ਆ ਜਾਊਗਾ। ਬਹੁਤ ਬਹੁਤ ਧੰਨਵਾਦ, thank you.
ਇਹਨਾਂ ਨੇ ਲੈਣੇ ਆ ਨਾ ਜੀ।